ਚੋਣ ਜਾਬਤੇ ਵਿਚਕਾਰ Patiala ਪੁਲਿਸ ਨੇ ਫੜੀ ਵੱਡੀ ਮਾਤਰਾ 'ਚ ਰਕਮ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੂਰੇ ਦੇਸ਼ ਵਿੱਚ ਚੋਣ ਜਾਬਤਾ ਲਾਗੂ ਹੈ। ਉੱਥੇ ਹੀ Patiala ਵਿੱਚ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। Patiala ਦੇ SSP ਮਨਦੀਪ ਸਿੰਘ ਸਿੱਧੂ ਨੇ ਜਾਣਕਾਰੀ ਦਿੱਤੀ ਕਿ ਪੁਲਿਸ ਵੱਲੋਂ ਵੱਡੀ ਮਾਤਰਾ 'ਚ ਰਕਮ ਬਰਾਮਦ ਕੀਤੀ ਗਈ ਹੈ। Patiala ਤੋਂ Ajit WebTV ਲਈ ਅਮਨਦੀਪ ਸਿੰਘ ਦੀ ਰਿਪੋਰਟ।
ਦਾ ਇਲੈਕਸ਼ਨ ਡਿਕਲੇਅਰ ਹੋਇਆ, ਡਿਸਟ੍ਰਿਕਟ ਸੰਗਰੂਰ 'ਚ ਬੜੀ ਸਖਤੀ ਨਾਲ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਉਹਨੂੰ ਮਾਡਲ ਕੋਡ ਆਫ ਕੰਡਕਟ ਹੈ ਜਿਹੜਾ, ਉਹਨੂੰ ਲਾਗੂ ਕਰ ਰਹੇ ਹਾਂ। Flying squad, state static surveillance ਟੀਮਾਂ ਅਸੀਂ ਬਣਾਤੀਆਂ। ਉਹਦੇ ਵਿੱਚ ਕੱਲ੍ਹ ਸਾਨੂੰ ਇੱਕ ਕਾਮਯਾਬੀ ਮਿਲੀ ਹੈ, ਜਦੋਂ ਬਾਨਵੇਂ ਲੱਖ ਪੰਜਾਹ ਹਜ਼ਾਰ ਰੁਪਇਆ ਡਿਸਟ੍ਰਿਕਟ ਦੀ ਬਾਉਂਡਰੀ ਤੇ ਜਿਹੜਾ ਪਾਤੜਾਂ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਇੰਟਰਸੈਪਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਉਹਦੇ ਵਿੱਚ ਅਸੀਂ ਇਨਕਮ ਟੈਕਸ ਅਥਾਰਟੀਜ਼ ਨੂੰ ਬੁਲਾ ਲਿਆ। ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਨਾਂ ਉਹ ਆਪਦੀ ਵੈਰੀਫਾਈ ਕਰ ਰਹੇ ਇਨਕਮ ਟੈਕਸ ਵਾਲੇ ਵੀ ਇਹ ਸੋਰਸ ਆਫ ਕੈਸ਼ ਕਿੱਥੋਂ ਆ ਤੇ ਕਿੱਥੇ ਜਾ ਰਿਹਾ ਸੀ। ਦੂਸਰਾ, ਇਹਦੇ ਵਿੱਚ ਉਹਨੂੰ ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਵੀ ਅਸੀਂ ਇਤਲਾਹ ਦੇ ਰਹੇ ਹਾਂ, ਸੋ that ਕਿ ਉਹ ਵੀ ਉਹਦੇ ਇਹਦੇ ਬਾਰੇ ਚੈੱਕ ਕਰ ਲੈਣ। ਤੀਸਰੀ ਜਿਹੜੀ, ਕਿਉਂਕਿ ਲਗਭਗ ਜਿਹੜੀ ਸਭ ਤੋਂ ਹਿਊਜ ਇੰਡੀਆ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ, one of the huge recovery ਹੈ ਜਿਹੜੀ model code of conduct declare ਹੋਣ ਤੋਂ, ਇਸ ਟੀਮ ਨੂੰ, ਜਿਹੜੀ ਟੀਮ ਨੇ ਫੜਿਆ, ਜਿਹੜੇ ਮੁਲਾਜ਼ਮਾਂ ਨੇ ਫੜਿਆ, ਉਹਨਾਂ ਲਈ ਮੇਰੀ ਆਈ ਜੀ Patiala ਨਾਲ ਗੱਲ ਹੋਈ ਹੈ। ਕਲਾਸ ਵਨ ਸਰਟੀਫਿਕੇਟਸ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਤਾਂ ਕਿ ਇਹਨਾਂ ਨੂੰ ਸ਼ਾਬਾਸ਼ੀ ਮਿਲ ਜੇ ਤੇ ਉਹਨਾਂ ਨੂੰ ਮਤਲਬ ਇਹ ਬਾਕੀ ਵੀ ਮੁਲਾਜ਼ਮ ਉਹਨਾਂ ਤੋਂ ਪ੍ਰੇਰਿਤ ਹੋਣ।